ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਉਤਸਵ ਦੀ ਖੁਸ਼ੀ ਵਿੱਚ ਬੁੱਧਵਾਰ ਨੂੰ ਸ੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਫਿਲੌਰ, ਸ੍ਰੀ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਨੁਰਮਹਿਲ ਰੋਡ ਫਿਲੌਰ, ਸ੍ਰੀ ਗੁਰੂ ਰਵਿਦਾਸ ਭਵਨ ਪਿੰਡ ਨੰਗਲ ਅਤੇ ਸਮੂਹ ਸ੍ਰੀ ਗੁਰੂ ਰਵਿਦਾਸ ਨਾਮਲੇਵਾ ਸੰਗਤਾਂ ਵੱਲੋਂ ਗੁਰੂ ਘਰਾਂ ਵਿੱਚ ਸਰਬੱਤ ਦੇ ਭਲੇ ਲਈ ਆਰੰਭੇ ਪਾਠਾਂ ਦੇ ਭੋਗ ਪਾਏ ਗਏ ਅਤੇ ਅਰਦਾਸ ਕੀਤੀ ਗਈ। ਉਪਰੰਤ ਰਾਗੀ ਢਾਡੀ ਜੱਥਿਆਂ ਨੇ ਇਲਾਹੀ ਬਾਣੀ ਦਾ ਕੀਰਤਨ ਕਰ ਸੰਗਤਾਂ ਨੂੰ ਨਿਹਾਲ ਕੀਤਾ। ਸ੍ਰੀ ਗੁਰੂ ਰਵਿਦਾਸ ਭਵਨ ਫਿਲੌਰ ਵਿਖੇ ਪ੍ਰਬੰਧਕਾਂ ਵੱਲੋਂ ਆਈਆਂ ਸੰਗਤਾਂ ਅਤੇ ਸਹਿਯੋਗੀ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਸ੍ਰੀ ਗੁਰੂ ਰਵਿਦਾਸ ਮੰਦਰ ਨੂਰਮਹਿਲ ਰੋਡ ਵਿਖੇ ਪ੍ਰਸਿੱਧ ਗਾਇਕ ਬਾਬਾ ਗੁਲਾਬ ਸਿੰਘ ਅਤੇ ਕੇਐਸ ਮੱਖਣ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਮਹਿਮਾ ਦਾ ਗੁਣਗਾਨ ਕਰਕੇ ਸੰਗਤਾਂ ਨੂੰ ਗੁਰੂ ਜੀ ਦੇ ਰੰਗ ਵਿੱਚ ਰੰਗਿਆ। ਸ੍ਰੀ ਗੁਰੂ ਰਵਿਦਾਸ ਭਵਨ ਪਿੰਡ ਨੰਗਲ ਵਿਖੇ ਗਾਇਕ ਫਿਰੋਜ਼ ਖਾਨ ਅਤੇ ਕੰਠ ਕਲੇਰ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਜੀਵਨੀ ਨਾਲ ਸੰਬੰਧਿਤ ਸ਼ਬਦ ਗਾਇਨ ਕੀਤੇ। ਪ੍ਰਕਾਸ਼ ਉਤਸਵ ਦੀ ਖੁਸ਼ੀ ਵਿੱਚ ਆਟੋ ਰਿਕਸ਼ਾ ਯੂਨੀਅਨ ਦੇ ਮੈਂਬਰਾਂ ਨੇ ਬੱਸ ਸਟੈਂਡ ਲਾਗੇ ਸੰਗਤਾਂ ਲਈ ਲੰਗਰ ਲਗਾ ਕੇ ਖੁਸ਼ੀਆਂ ਸਾਂਝੀਆਂ ਕੀਤੀਆਂ। ਵੱਖ-ਵੱਖ ਕਮੇਟੀਆਂ ਨੇ ਹਾਜ਼ਰ ਸ਼ਖਸੀਅਤਾਂ ਅਤੇ ਹੋਰਨਾਂ ਨੂੰ ਸਨਮਾਨ ਚਿੰਨ੍ਹ ਭੇਟ ਕਰਕੇ ਸਨਮਾਨਿਤ ਕੀਤਾ। ਫਿਲੌਰ ਤੋਂ Phillaur TV ਲਈ ਸੰਦੀਪ ਪਟਿਆਰਾ ਦੀ ਖਾਸ ਰਿਪੋਰਟ।
ਆਰਤੀ ਮਜਨੂ ਮੁਰਾਰੇ, ਹਰ ਕੇ ਨਾਮ ਬਿਨਾ ਝੂਠੈ ਸਗਲ ਪਸਾਰੇ। ਜਿਸ ਤਰ੍ਹਾਂ ਮੈਂ ਪਵਿੱਤਰ ਹੁੰਦਾ, ਸਾਡੇ ਹਿਰਦੇ ਵਿੱਚ ਪਰਮਾਤਮਾ ਵਸੇ। ਅਸੀਂ ਇਸ਼ਨਾਨ ਕਰਨਾ ਹੈ ਪਰਮਾਤਮਾ ਦੇ।
ਦੁਨੀਆ ਲੋਕੀ ਤੱਕਦੇ ਐਬ ਮੇਰੇ, ਮੈਂ ਤਾਂ ਤੱਕਦਾ ਰਹਿਮਤਾਂ ਤੇਰੀਆਂ। ਐਸੀ ਲਾਲ ਤੂੰ ਕੌਣ ਕਹੇ, ਐਸੀ ਲਾਲ ਤੁਝ ਬਿਨ ਕੌਣ। ਗਰੀਬ ਨਿਵਾਜ ਗੁਸਈਆ ਮੇਰਾ ਮਾ, ਐਸੀ ਲਾਲ ਤੁਝ ਬਿਨ ਕੌਣ, ਐਸੀ ਲਾਲ ਤੁਝ ਬਿਨ।
ਬੱਚਿਆਂ ਨੂੰ ਵੱਧ ਤੋਂ ਵੱਧ ਤਾਲੀਮ ਦਵਾਈਏ, ਬੱਚਿਆਂ ਨੂੰ ਇੱਕ ਸਿੱਖਿਅਤ ਨਾਗਰਿਕ ਬਣਾ ਕੇ ਅੱਗੇ ਉਹ ਮਨੁੱਖਤਾ ਤੇ ਮਾਨਵਤਾ ਦੀ ਸੇਵਾ ਕਰਨ। ਸੋ ਮੈਂ ਜ਼ਿਆਦਾ ਸਮਾਂ ਨਾ ਲਵਾਂ, ਕਿਉਂਕਿ ਕਾਫੀ ਬੁਲਾਰੇ ਔਰ ਕਾਫੀ ਜਿਹੜੇ ਬੁੱਧੀਜੀਵੀ ਲੋਕਾਂ ਨੇ ਇੱਥੇ ਹਾਜ਼ਰੀ ਲਵਾਉਣੀ ਆ। ਮੈਂ ਅੱਜ ਫੇਰ ਲਾਸਟ ਦੇ ਵਿੱਚ ਇਸ ਗੁਰਪੁਰਬ ਤੇ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦੇਣਾ ਔਰ ਆਸ ਕਰਦਾ ਕਿ ਆਪਾਂ ਸਾਰੇ ਜਿਹੜੇ ਹੈਗੇ ਉਸ ਗੁਰੂ ਮਹਾਰਾਜ
ਹੋਈ ਤੋਂ।
ਹਾਂਜੀ, ਇੱਧਰ ਸਾਹਮਣੇ।
ਲਾਲ ਜੀ।
ਹਾਂਜੀ, ਇੱਧਰ ਦੇਖੋ, ਇੱਧਰ, ਇੱਧਰ ਕੈਮਰੇ।
ਸੁਰਿੰਦਰ ਕੁਮਾਰ ਜੀ।
ਕੈਮਰੇ 'ਚ।
ਬਲਵਿੰਦਰ।
ਹਾਂਜੀ, ਇੱਧਰ ਦੇਖਿਓ।
ਉਹਨਾਂ ਦੀ ਬੇਟੀ ਆਰਤੀ।
ਕੈਮਰੇ 'ਚ। ਹਾਂਜੀ, ਇੱਧਰ ਦੇਖਿਓ, ਇੱਧਰ ਕੈਮਰੇ 'ਚ। ਪਾਪਾ, ਇੱਧਰ ਦੇਖਿਓ, ਇੱਧਰ। ਵੇਟ ਕਰੋ ਜੀ।
Secretary BJP.
ਹਾਂਜੀ, ਇੱਧਰ ਨਾਲ ਹੋ ਜਾ ਅੰਕਲ। ਅੰਕਲ ਜੀ, ਇੱਧਰ ਨਾਲ ਹੋ ਜਾ।
ਮੌਜੀ ਦੀ sister, sorry, Kulwinder Kaur, wife of
Baba ji, ਇੱਧਰ ਘੁੰਮ ਜਾਓ। ਹਾਂਜੀ, ਇੱਧਰ ਦੇਖਿਓ ਕੈਮਰੇ 'ਚ, ਕੈਮਰੇ 'ਚ ਦੇਖਿਓ ਇੱਧਰ।
ਜੱਸੀ ਭਾਈ ਨੂੰ ਬੁਲਾ ਲਓ।
ਓਕੇ।
ਹੋ ਕੇ ਇੱਕ ਗੱਲ ਕਹੀ ਸੀ ਕਿ ਜਿਹੜਾ ਨਗਰ ਕੀਰਤਨ ਅੱਜ ਬਹੁਤ ਵੱਡੇ ਵਿਸ਼ਾਲ ਰੂਪ ਵਿੱਚ ਹੈ। ਥੋੜੀ ਥੋੜੀ ਜਿੱਦਾਂ ਨਾਲ ਗਾਉਣ ਗੂਣ ਦੇ ਸਟੇਜਾਂ ਹੁੰਦੀਆਂ ਸੀਗੀਆਂ, ਉਹ ਲੱਗਦੇ ਹੁੰਦੇ ਸੀ। ਤੇ ਸ੍ਰੀ ਨਾਜਾ ਰਾਮ ਜੀ, ਜੋ ਸਾਡੇ ਬੰਗਾ ਸਾਹਿਬ ਦੇ ਫੁੱਫੜ ਜੀ ਨੇ, ਸਾਡੇ ਵੱਡੇ ਭਰਾ ਨੇ, ਉਹਨਾਂ ਨੇ ਜਿਹੜੀ ਇਹ ਐਨਆਰਸੀ ਪਾਰਟੀ ਬਣਾਈ ਸੀ। ਤੇ ਉਸ ਵੇਲੇ ਜੱਸੀ ਬੰਗਾ ਜੀ ਵੀ ਛੋਟੇ ਜਿਹੇ ਸੀਗੇ, ਉਹ ਵੀ ਨਾਲ।
ਜਿਹੜਾ ਸਤਿਗੁਰ ਆਉਂਦੇ ਪਸ਼ੂਆਂ ਵਾਂਗਰ ਵਿਕਣਾ ਸੀ, ਦਰਬਾਰ ਵਿੱਚ ਬੈਠ ਤੇਰਾ ਕਿਸੇ ਗੀਤ ਨਾ ਲਿਖਣਾ ਸੀ। ਦਰਬਾਰ ਵਿੱਚ ਬੈਠ ਤੇਰਾ ਕਿਸੇ ਗੀਤ ਨਾ ਲਿਖਣਾ। ਜਿਹਾ ਜੀਣੇ ਦੀ ਕਸ਼ਮੀਰ ਜਿਹਾ ਨੂੰ ਜਾਤ ਸਿਖਾ ਕੇ ਆਓ, ਸੱਚ ਦਾ ਸ਼ੰਖ ਵਜਾ ਕੇ ਸੁੱਤੀ ਕੌਮ ਜਗਾ ਦਿਓ। ਸੱਚ ਦਾ ਸ਼ੰਖ ਵਜਾ ਕੇ ਸੁੱਤੀ ਕੌਮ ਜਗਾ ਸੱਚ ਦਾ ਸ਼ੰਖ ਵਜਾ ਕੇ ਸੁੱਤੀ ਕੌਮ ਜਗਾ ਕੇ ਆਓ। ਸੱਚ ਦਾ ਸ਼ੰਖ ਵਜਾ ਕੇ ਸੁੱਤੀ ਕੌਮ ਜਗਾ ਕੇ ਆਓ। ਮੈਂ ਕਾਲੀ ਬੋਲੀ ਰਾਤ ਸੱਚ ਦਾ ਸ਼ੰਖ ਵਜਾ ਕੇ ਸੁੱਤੀ ਕੌਮ, ਸੱਚ ਦਾ ਸ਼ੰਖ ਵਜਾ ਕੇ ਸੁੱਤੀ ਕੌਮ ਜਗਾ, ਸੱਚ ਦਾ ਸ਼ੰਖ ਵਜਾ ਕੇ ਸੁੱਤੀ ਕੌਮ ਜਗਾ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਤੇ ਸਾਡੇ
ਇੱਧਰ ਦੇਖੋ ਭਾਈ, ਨਾਲ ਹੋ ਥੋੜਾ।
ਕੰਠ ਕਲੇਰ ਜੀ ਦੇ
ਅੱਜ ਇਸ ਪ੍ਰੋਗਰਾਮ
ਕਣ ਕਣ ਆ ਕਣ ਕਣ ਦੇ, ਕਣ ਕਣ ਦੇ ਵਿੱਚ ਜਿਸ ਦਾ ਵਾਸ, ਉਹ ਮੇਰੇ ਗੁਰੂ ਰਵਿਦਾਸ ਤੇ ਉਹ ਮੇਰੇ ਸਤਿਗੁਰ ਰਵਿਦਾਸ।
ਦਰਸ ਦਿਖਾ ਦਿਓ ਮੈਂ ਕਮਲੇ ਨੂੰ, ਦਰਸ ਦਿਖਾ ਦਿਓ ਮੈਂ ਕਮਲੇ ਨੂੰ, ਮੁੱਕ ਜਾਏ ਜਨਮਾਂ ਦੀ। ਦਿਨ ਤਾਂ ਆਉਂਦੇ ਜਾਂਦੇ ਰਹਿਣੇ, ਇਹ ਦਿਨ ਆਉਂਦੇ ਜਾਂਦੇ ਰਹਿਣੇ, ਇਹ ਦਿਨ ਸਾਡੇ ਲਈ ਖਾਸ ਹੈ।
ਪ੍ਰੀਤ ਗੁਰੂ ਰਵਿਦਾਸ ਨਾਲ ਪੈ ਗਈ, ਪ੍ਰੀਤ ਗੁਰੂ ਰਵਿਦਾਸ ਨਾਲ ਪੈ ਗਈ, ਦੁੱਖ ਜਨਮ ਜਨਮ ਦੀ। ਆਖਿਆ ਗੁਰਾਂ ਨੇ ਮੇਰੇ ਮਨ ਵਿੱਚ ਆ ਕੇ, ਆਖਿਆ ਗੁਰਾਂ ਨੇ ਮੇਰੇ ਮਨ ਵਿੱਚ ਆ ਕੇ, ਨਾਮ ਜਪਿਆ ਕਰ ਮਨ ਚਿਤ ਲਾ ਕੇ, ਰਾਜ ਬਣਿਆ ਸਵਾਲੀ, ਉਹਦੇ ਨਾਮ ਦਾ ਜੋ ਬਣਿਆ ਸਵਾਲੀ, ਖਾਲੀ ਮੋੜਦਾ। ਪ੍ਰੀਤ ਗੁਰੂ ਰਵਿਦਾਸ ਨਾਲ ਪੈ ਗਈ, ਪ੍ਰੀਤ ਗੁਰੂ ਰਵਿਦਾਸ ਨਾਲ ਪੈ ਗਈ, ਡੋਲਦਾ ਨਹੀਂ।
ਵਾਪਸ ਆ ਜਾਓ, ਵਾਪਸ ਆ ਜਾਓ ਯਾਰ, ਖਾ ਤਾਂ ਲੋ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨਿੱਘੀ ਗੋਦ ਵਿੱਚ ਬੈਠੇ ਫਤਿਹ ਦਾ ਜਵਾਬ ਫਤਿਹ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਮੇਰੇ ਵੱਲੋਂ ਇੱਥੇ ਦੀ ਪ੍ਰਬੰਧਕ ਕਮੇਟੀ, ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਸੰਗਤ ਨੂੰ ਔਰ ਸਮੂਹ ਪ੍ਰਬੰਧਕ ਕਮੇਟੀ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਗਰ ਕੀਰਤਨ ਦੀਆਂ ਲੱਖ ਲੱਖ ਵਧਾਈਆਂ, ਜੋ ਕਿ ਬਹੁਤ ਵਧੀਆ ਸੰਪੂਰਨ ਹੋਇਆ ਔਰ ਬੜਾ ਸੋਹਣਾ ਪ੍ਰਬੰਧ ਸੀਗਾ ਔਰ ਬੜੀ ਸ਼ਰਧਾ ਪੂਰਵਕ ਦੇ ਔਰ ਗੁਰੂ ਮਰਿਆਦਾ ਦੇ ਨਾਲ ਮਨਾਇਆ ਗਿਆ। ਔਰ ਨਾਲ ਹੀ ਨਾਲ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ 648ਵੇਂ ਪ੍ਰਕਾਸ਼ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਔਰ ਨਾਲ ਹੀ ਮੈਂ ਅਪੀਲ ਕਰਦਾ, ਜਿੰਨੀਆਂ ਵੀ ਗੌਰਮੈਂਟਾਂ ਨੇ, ਚਾਹੇ ਪੰਜਾਬ ਦੀਆਂ, ਚਾਹੇ ਸੈਂਟਰ ਦੀਆਂ ਜਾਂ ਹੋਰ ਸਟੇਟਾਂ ਦੀਆਂ ਗੌਰਮੈਂਟਾਂ ਨੇ, 2 ਸਾਲਾਂ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ 650ਵਾਂ ਪ੍ਰਕਾਸ਼ ਦਿਹਾੜਾ ਆ ਰਿਹਾ। ਹੁਣ ਤੋਂ ਹੀ ਸਾਰੇ ਹੀ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਹੈ, ਉਹਨਾਂ ਨੂੰ ਅਪੀਲ ਕਰਦੇ ਆ, ਬੇਨਤੀ ਕਰਦੇ ਹਾਂ, ਰਿਕੁਐਸਟ ਕਰਦੇ ਆ ਕਿ 650ਵਾਂ ਜਿਹੜਾ ਹੈ, ਉਹਦੇ ਲਈ ਕੋਈ ਵਧੀਆ ਬਜਟ ਰੱਖਿਆ ਜਾਵੇ, ਕੋਈ ਨਾ ਵਧੀਆ ਪ੍ਰੋਜੈਕਟ ਲੈ ਕੇ ਆਇਆ ਜਾਵੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ, ਤਾਂ ਕਿ ਦੁਨੀਆ ਵਿੱਚ ਪਤਾ ਲੱਗ ਸਕੇ ਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਕੌਣ ਸੀ, ਉਹਨਾਂ ਨੇ ਕੀ ਕੀ ਕੀਤਾ, ਲਤਾੜੇ ਹੋਏ ਕੀਤਾ, ਉਹਨਾਂ ਨੇ ਸਾਰਿਆਂ ਲਈ ਕੀਤਾ, ਨਾਰੀ ਨੂੰ ਬਰਾਬਰਤਾ ਦਾ ਹੱਕ ਦਵਾਇਆ। ਔਰ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਵੀ ਨਾਰੀ ਦੀ ਗੱਲ ਕੀਤੀ ਹੈ ਕਿ ਜਗ ਜਨਨੀ ਹੈ। ਔਰ ਚਾਹੇ ਤੁਸੀਂ ਹਿੰਦੂ ਗ੍ਰੰਥ ਵੀ ਲੈ ਲਓ, ਉਹਦੇ ਵਿੱਚ ਵੀ ਸ਼੍ਰੀ ਗੁਰੂ ਇਹੀ ਗੱਲ ਕਹੀ ਗਈ ਹੈ ਕਿ ਨਾਰੀ ਵਾਸਤੇ, ਨਾਰੀ ਤੋਂ ਉੱਤੇ ਕੋਈ ਨਹੀਂ ਹੈ। ਪਰ ਜਿਹੜਾ ਸੰਵਿਧਾਨਕ ਹੱਕ ਹੈ, ਉਹ ਡਾਕਟਰ BR Ambedkar ਸਾਹਿਬ ਨੇ ਦਵਾਇਆ ਲਿਖਤੀ। ਔਰ ਨਾਲ ਹੀ ਨਾਲ ਬਹੁਤ ਸਾਰੇ ਸਿੰਘਾਂ ਨੂੰ ਇਹ ਵੀ ਨਹੀਂ ਪਤਾ ਹੈਗਾ ਕਿ ਜੋ ਸ਼੍ਰੀ ਸਾਹਿਬ ਆਪਾਂ ਪਹਿਨ ਕੇ ਜਾਂਦੇ ਆ, ਉਹ ਵੀ ਜਿਹੜਾ ਹੱਕ ਆ ਆਪਾਂ ਨੂੰ ਲੀਗਲੀ ਤੌਰ ਤੇ ਜਿਹੜਾ ਡਾਕਟਰ ਅੰਬੇਡਕਰ ਨੇ ਦਵਾਇਆ ਸੀ ਕਿ ਤੁਸੀਂ ਕਿਤੇ ਜੌਬ ਕਰਦੇ ਆ, ਕਿਤੇ ਵੀ ਟਰੈਵਲ ਕਰਦੇ ਆ, ਤੁਸੀਂ ਉਹ ਲਿਜਾ ਸਕਦੇ ਆ ਕਿ ਇਹ ਸਾਡਾ ਧਾਰਮਿਕ ਚਿੰਨ੍ਹ ਹੈ। ਸੋ ਡਾਕਟਰ ਅੰਬੇਡਕਰ ਦੀਆਂ ਜੋ ਸੇਵਾਵਾਂ ਸੀ, ਕਾਫੀ ਜਣੇ ਭੁੱਲ ਗਏ ਆ। ਜ਼ਰੂਰ ਸੰਵਿਧਾਨ ਪੜ੍ਹੋ, ਉਹਦੇ ਤੇ ਤੁਹਾਨੂੰ ਪਤਾ ਲੱਗੂਗਾ ਕਿ ਸਾਡੇ ਲਈ ਕੀ ਕੁਛ ਕੀਤਾ ਹੈ। ਸੋ ਗੁਰੂ ਰਵਿਦਾਸ ਮਹਾਰਾਜ ਜੀ ਔਰ ਗੁਰੂ ਨਾਨਕ ਦੇਵ ਮਹਾਰਾਜ, ਚਾਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਹਨਾਂ ਦਾ ਇੱਕੋ ਸੰਕਲਪ ਸੀਗਾ, ਜੈਸੇ ਕਿ ਬੇਗਮਪੁਰਾ, ਅਨੰਦਪੁਰ ਸਾਹਿਬ, ਜਿੱਥੇ ਸਭ ਨੂੰ ਜਾ ਕੇ ਆਨੰਦ ਮਿਲੇ। ਸੋ ਆਪਾਂ ਉਸ ਸੰਕਲਪ ਨੂੰ ਪੂਰਾ ਕਰਨਾ ਹੈ, ਆਪਸੀ ਭੇਦਭਾਵ ਛੱਡ ਕੇ, ਗੁਰੂਆਂ ਭਗਤਾਂ ਦੀ ਲੜਾਈ ਛੱਡ ਕੇ। ਗੁਰੂ ਗ੍ਰੰਥ ਸਾਹਿਬ ਵਿੱਚ ਬੈਠੇ ਸਾਰੇ ਹੀ ਗੁਰੂ ਨੇ। ਜਦੋਂ ਆਪਾਂ ਕਹਿੰਦੇ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਇਸ ਦਾ ਮਕਸਦ ਇਹੀ ਹੈ ਕਿ ਸਾਰੇ ਗੁਰੂ ਹੀ ਬੈਠੇ ਹਨ। ਸੋ ਆਪਣੀ ਆਪਣੀ ਮੰਨਣ ਦੀ ਭਾਵਨਾ ਹੈ, ਪਰ ਸਾਡੇ ਲਈ ਸਾਰੇ ਸਤਿਕਾਰਯੋਗ ਗੁਰੂ ਨੇ। ਸੋ ਮੈਂ ਆਪਣੇ ਵੱਲੋਂ ਔਰ ਆਪਣੇ ਪੂਰਾ ਪਰਿਵਾਰ ਵੱਲੋਂ ਆਪ ਸਭ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ।
ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ।
ਦੀ ਪਵਿੱਤਰ ਹਜ਼ੂਰੀ ਦੇ ਵਿੱਚ ਜੁੜੀ ਸਾਧ ਸੰਗਤ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਬਹੁਤ ਹੀ ਵੱਡਾ ਵਡਭਾਗਾ ਤੇ ਸੁਭਾਗਾ ਸਮਾਂ ਆ। ਸਮੁੱਚੇ ਸੰਸਾਰ ਦੇ ਵਿੱਚ ਅੱਜ 648ਵਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਜਿਹੜਾ ਹੈ, ਉਹ ਬਹੁਤ ਹੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਔਰ ਜਿਸ ਗੁਰੂ ਘਰ ਦੇ ਵਿੱਚ ਅੱਜ ਆਪਾਂ ਇਕੱਤਰਿਤ ਹਾਂ, ਇਸ ਦੇ ਮੇਰੇ ਬਹੁਤ ਹੀ ਸਤਿਕਾਰ ਸਾਥੀ ਤਾਰਾ ਚੰਦ ਜੱਖੂ ਜੀ ਨੰਬਰਦਾਰ, ਜਿਹੜੇ ਮੇਰੇ ਖਿਆਲ 4 ਦਹਾਕਿਆਂ ਤੋਂ ਲਗਾਤਾਰ ਸਮਾਜ ਦੀ ਸੇਵਾ ਕਰ ਰਹੇ ਨੇ, ਗੁਰੂ ਘਰ ਦੀ ਸੇਵਾ ਕਰ ਰਹੇ ਨੇ। ਇਹਨਾਂ ਦੇ ਨਾਲ ਬਹੁਤ ਹੀ ਸਤਿਕਾਰ ਸ਼ਖਸੀਅਤ ਰਾਜਕੁਮਾਰ ਸੰਧੂ ਜੀ, ਔਰ 24 ਘੰਟੇ ਮੈਂ ਇਹ ਕਹਿਣਾ ਆ, ਔਰ ਨਿਰੰਤਰ ਲਗਾਤਾਰ 3-4 ਮਹੀਨੇ ਤੋਂ ਅੱਜ ਦਾ ਜਿਹੜਾ ਇਹ ਦਿਨ ਆ, ਇਸ ਦੀਆਂ ਮੁਕੰਮਲ ਤਿਆਰੀਆਂ ਜਿਹੜੀਆਂ ਇਹਨਾਂ ਦੇ ਨਾਲ ਜਿਹੜੀ ਇਹਨਾਂ ਦੀ ਕਮੇਟੀ ਆ, ਦਿਨ ਰਾਤ ਇੱਕ ਕਰਕੇ ਜਿਹੜਾ ਹੈ ਇਹਨਾਂ ਨੇ ਉਹ ਬਹੁਤ ਹੀ ਬਾਖੂਬੀ ਨਿਭਾਇਆ। ਆਪਾਂ ਵੇਖਿਆ ਕਿ ਕੱਲ੍ਹ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਨਗਰ ਕੀਰਤਨ, ਜਿਸ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਜਿਹੜਾ ਜਿਨ੍ਹਾਂ ਨੇ ਹਿੱਸਾ ਲਿਆ, ਉਹ ਬਹੁਤ ਹੀ ਵਧੀਆ ਸਫਲਤਾਪੂਰਵਕ ਜਿਹੜਾ ਨੇਪਰੇ ਚੜ੍ਹਿਆ। ਅੱਜ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਪਾਠਾਂ ਦੇ ਭੋਗ ਪਾਏ ਗਏ ਆ ਔਰ ਬਹੁਤ ਹੀ ਸਤਿਕਾਰ ਸ਼ਖਸੀਅਤ ਬਕਾਪੁਰੀ ਸਾਹਿਬ ਜਿਹੜਾ ਹੈ ਸੰਗਤਾਂ ਨੂੰ ਆਪਣੇ ਭਜਨਾਂ ਦੇ ਨਾਲ ਨਿਹਾਲ ਕਰ ਰਹੇ ਨੇ। ਮੈਂ ਅੱਜ ਦੇ ਇਸ ਪੁਰਬ ਦੇ ਉੱਤੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਪੂਰੀ ਇਕਾਈ ਨੂੰ, ਹਲਕਾ ਵਿਧਾਨ ਸਭਾ ਫਿਲੌਰ ਦੀ ਸੰਗਤਾਂ ਨੂੰ ਇੱਕੋ ਇੱਕ ਅਰਜ਼ੋਈ ਬੇਨਤੀ ਕਰਦਾ ਕਿ ਜੋ ਸਾਨੂੰ ਉਹਨਾਂ ਨੇ ਪੂਰਨਿਆਂ ਤੇ ਚੱਲਣ ਦੇ ਉਪਦੇਸ਼ ਦਿੱਤੇ ਆ, ਆਪਾਂ ਉਹਨਾਂ ਪੂਰਨਿਆਂ ਤੇ ਚੱਲ ਕੇ ਮਨੁੱਖਤਾ ਤੇ ਮਾਨਵਤਾ ਦੀ ਸੇਵਾ ਦੇ ਲਈ ਕੰਮ ਕਰੀਏ, ਜਿਸ ਤਰ੍ਹਾਂ ਸਾਡੀ ਇਹ ਕਮੇਟੀ ਤਾਰਾ ਚੰਦ ਜੱਖੂ ਜੀ।